ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਜਿਹੜਾ ਡਿਜ਼ਾਈਨ ਹੈ ਇਹ ਮੈਂ ਜੈਂਟਸ ਕੋਟੀ ਲਈ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਕੋਟੀ ਤੇ ਪਾ ਸਕਦੇ ਜੇ। ਜਿਸ ਤਰ੍ਹਾਂ ਕਾਲਜ ਵਾਲੇ ਮੁੰਡੇ ਪਤਲੇ ਜੀਨ ਦੇ ਨਾਲ ਸਕਿਨ ਟਾਈਟ ਕੋਟੀਆਂ ਪਾਉਂਦੇ ਨੇ, ਉਹ ਵਾਲੀ ਜਿਹੜੇ ਇਸ ਤਰੀਕੇ ਦੀ ਅਸੀਂ ਕੋਟੀ ਬਣਾਵਾਂਗੇ ਤੇ ਬਹੁਤ ਹੀ ਪਿਆਰਾ ਇਹ ਵਾਲਾ ਡਿਜ਼ਾਈਨ ਬਣ ਕੇ ਆਏਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਿਰਫ 4 ਸਿਲਾਈਆਂ ਦਾ ਡਿਜ਼ਾਈਨ ਹੈ, 4-4 ਸਿਲਾਈਆਂ ਦੇ ਵਿੱਚ ਬਣ ਕੇ ਰੈਡੀ ਹੁੰਦਾ ਜਾਏਗਾ ਤੇ 4-4 ਦੇ ਹਿਸਾਬ ਨਾਲ ਹੀ ਇਹਦੇ ਵਿੱਚ ਕੁੰਡੇ ਪੈਣੇ ਨੇ। 4-4 ਦੇ ਹਿਸਾਬ ਨਾਲ ਕੁੰਡੇ ਪਾ ਕੇ ਤੁਸੀਂ ਤੇ ਡਿਜ਼ਾਈਨ ਜਿਹੜਾ ਆਪਣਾ ਸ਼ੁਰੂ ਕਰ ਸਕਦੇ ਜੀ। ਸਿੱਧੀ ਸਿਲਾਈ ਤੇ ਆਪਾਂ ਆ ਗਏ ਹਾਂ, ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਸ਼ੁਰੂ ਕਰਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ 3 ਕੁੰਡੇ ਉਲਟੇ ਬਣਾਵਾਂਗੇ। 3 ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। 4 ਸਿਲਾਈਆਂ ਦਾ ਟੋਟਲ ਡਿਜ਼ਾਈਨ ਆ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਫਿਰ 3 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, 3 ਕੁੰਡੇ ਉਲਟੇ। ਪੂਰੀ ਜਿਹੜੀ ਸਿਲਾਈ ਆ, ਪਹਿਲੀ ਸਿਲਾਈ ਆ ਡਿਜ਼ਾਈਨ ਦੀ, ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। 3 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, 3 ਉਲਟੇ, ਇੱਕ ਸਿੱਧਾ। ਪੂਰੀ ਸਿਲਾਈ ਜਿਹੜੀ ਆ ਆਪਾਂ ਇਸੇ ਤਰੀਕੇ ਦੇ ਨਾਲ ਹੀ ਬਣਾਉਂਦੇ ਜਾਣਾ ਹੈ। ਲਾਸਟ ਵਾਲਾ ਕੁੰਡਾ ਜਿਹੜਾ ਉਹ ਵੀ ਆਪਾਂ ਸਿੱਧਾ ਬਣਾ ਕੇ ਕੰਪਲੀਟ ਕਰ ਲੈਣਾ। ਪਹਿਲੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆਪਾਂ ਅਗਲੇ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ, ਦੂਸਰੀ ਸਿਲਾਈ 'ਚ ਵੇਖੋ ਕਿਸ ਤਰ੍ਹਾਂ ਕਰਨਾ। ਪਹਿਲਾ ਕੁੰਡਾ ਉਤਾਰ ਲਿਆ, ਜਿਹੜੇ ਕੁੰਡੇ ਇਸ ਸਾਈਡ ਤੋਂ ਸਾਨੂੰ ਸਿੱਧੇ ਨਜ਼ਰ ਆ ਰਹੇ ਨੇ ਉਹਨਾਂ ਨੂੰ ਸਿੱਧੇ ਬਣਾਵਾਂਗੇ, ਜਿਹੜਾ ਇੱਕ ਉਲਟਾ ਨਜ਼ਰ ਆ ਰਿਹਾ ਉਹਨੂੰ ਉਲਟਾ ਬਣਾਵਾਂਗੇ। 3 ਕੁੰਡੇ ਇੱਥੇ ਸਿੱਧੇ ਬਣਨਗੇ, ਇੱਕ ਕੁੰਡਾ ਉਲਟਾ ਬਣੇਗਾ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਹੁਤ ਹੀ ਜਲਦੀ ਜਲਦੀ ਇਹ ਬਣਦਾ ਜਾਏਗਾ। 3 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਪਹਿਲੀ ਸਿਲਾਈ ਦੇ ਵਿੱਚ 3 ਉਲਟੇ, ਇੱਕ ਸਿੱਧਾ। ਦੂਸਰੀ ਸਿਲਾਈ ਦੇ ਵਿੱਚ 3 ਸਿੱਧੇ, ਇੱਕ ਉਲਟਾ। ਜਿਹੜਾ ਉਸ ਸਾਈਡ ਤੋਂ ਸਿੱਧਾ ਸੀ ਇਹ ਵਾਲੀ ਸਾਈਡ ਤੋਂ ਉਲਟਾ ਬਣੇਗਾ। ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲੈਣਾ ਕਿਉਂਕਿ ਇਹ ਉਲਟੀ ਸਿਲਾਈ ਹੈ। 2 ਸਿਲਾਈਆਂ ਬਣ ਗਈਆਂ। ਹੁਣ ਆਪਾਂ ਬਣਾਵਾਂਗੇ ਤੀਸਰੀ ਸਿਲਾਈ। ਵੇਖੋ ਤੁਸੀਂ, ਤੀਸਰੀ ਸਿਲਾਈ ਦੇ ਵਿੱਚ ਆਪਾਂ ਡਿਜ਼ਾਈਨ ਬਣਾਉਣਾ ਹੈ। ਪਹਿਲਾ ਕੁੰਡਾ ਉਤਾਰ ਲਿਆ, ਫਿਰ 3 ਕੁੰਡੇ ਉਲਟੇ, 1, 2 ਤੇ 3, 3 ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਇਹ ਵੇਖੋ, ਇਸ ਕੁੰਡੇ ਦੇ ਆ ਇੱਕ ਸਾਡੇ ਕੋਲ ਸਿੱਧਾ ਕੁੰਡਾ, ਇਹਦੇ ਕੋਲੋਂ ਆਪਾਂ 1 ਤੇ 2 ਤੇ 3, 3 ਟਾਂਕੇ ਨੀਚੇ ਜਾ ਕੇ ਆਪਾਂ ਇੱਕ ਇਸ ਤਰ੍ਹਾਂ ਕਰਕੇ ਐਕਸਟਰਾ ਕੁੰਡਾ ਬਣਾ ਲੈਣਾ ਤੇ ਥੋੜ੍ਹਾ ਜਿੰਨਾ ਇਹਨੂੰ ਲੂਜ਼ ਰੱਖਣਾ ਵਾ, ਥੋੜ੍ਹਾ ਜਿੰਨਾ ਲੂਜ਼ ਰੱਖਣਾ। ਅਗਲਾ ਕੁੰਡਾ ਫੇਰ ਆਪਾਂ ਸਿੱਧਾ ਬਣਾ ਲੈਣਾ ਜਿਹੜਾ ਪਹਿਲੋਂ ਸਿੱਧਾ ਬਣਾ ਰਹੇ ਸੀ। ਹੁਣ ਇਹਦੀ ਇਸ ਸਾਈਡ 'ਤੇ ਵੀ ਆਪਾਂ 1, 2 ਤੇ ਤੀਸਰੇ ਜਿਹੜਾ ਵਾ ਧਾਗਾ ਉਹਦੇ ਵਿੱਚੋਂ ਆਪਾਂ ਇੱਕ ਕੁੰਡਾ ਬਣਾ ਲੈਣਾ। ਇਹ ਸਾਡੇ ਕੋਲ ਹੁਣ 1 ਤੋਂ 3 ਕੁੰਡੇ ਹੋ ਗਏ ਨੇ। ਹੁਣ ਧਾਗਾ ਅੱਗੇ ਕਰਾਂਗੇ, 3 ਕੁੰਡੇ ਉਲਟੇ, 1, 2 ਤੇ 3, ਤਿੰਨ ਕੁੰਡੇ ਉਲਟੇ। ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਵੇਖੋ 1, 2 ਤੇ 3, ਤਿੰਨ ਧਾਗਿਆਂ ਦੇ ਵਿੱਚੋਂ ਆਪਾਂ ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਥੋੜ੍ਹਾ ਜਿਹਾ ਲੂਜ਼ ਰੱਖੋ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਧਰਲੀ ਸਾਈਡ 'ਤੇ ਵੀ ਉਸੇ ਤਰ੍ਹਾਂ ਹੀ 1, 2 ਤੇ ਜਿਹੜਾ ਤੀਸਰਾ ਹੋਲ ਆ ਇਹਦੇ ਵਿੱਚੋਂ ਆਪਾਂ ਕੁੰਡਾ ਇੱਕ ਐਕਸਟਰਾ ਬਣਾ ਲੈਣਾ, ਥੋੜ੍ਹਾ ਜਿਹਾ ਲੂਜ਼ ਰੱਖਣਾ। ਫਿਰ ਤਿੰਨ ਕੁੰਡੇ ਸਿੱਧੇ, 1, 2 ਤੇ 3 ਉਲਟੇ, ਸੌਰੀ। ਫਿਰ ਧਾਗਾ ਪਿੱਛੇ, ਫਿਰ ਉਸੇ ਤਰ੍ਹਾਂ ਹੀ ਇੱਕ ਕੁੰਡਾ ਅਸੀਂ ਐਕਸਟਰਾ ਬਣਾ ਲੈਣਾ ਵਾ ਨੀਚੇ ਤੋਂ, ਫਿਰ ਇੱਕ ਕੁੰਡਾ ਸਿੱਧਾ, ਇੱਕ ਹੀ ਇੱਧਰ ਬਣਾ ਲੈਣਾ ਵਾ। ਇਹ ਸਾਡੇ ਇੱਕ ਕੁੰਡੇ ਦੇ ਨਾਲ ਤਿੰਨ ਕੁੰਡੇ ਹੋ ਗਏ ਨੇ। ਫਿਰ ਧਾਗਾ ਅੱਗੇ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਹੁਣ ਉਲਟੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ। ਤੀਸਰੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ। ਇਹ ਜਿਹੜੇ ਤਿੰਨ ਕੁੰਡੇ ਸਿੱਧੇ, ਇਹ ਹਰ ਵਾਰ ਸਿੱਧੇ ਹੀ ਬਣਨੇ ਨੇ, ਸਿਰਫ ਇੱਕ ਕੁੰਡੇ ਤੇ ਹੀ ਡਿਜ਼ਾਈਨ ਬਣਨਾ ਹੈ। ਤਿੰਨ ਕੁੰਡੇ ਸਿੱਧੇ, ਤੇ ਤੁਸੀਂ ਇਹ ਜਿਹੜਾ ਗੈਪ ਹੈ ਇਹ ਜ਼ਿਆਦਾ ਵੀ ਪਾ ਸਕਦੇ ਜੀ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇਹ ਵਾਲਾ ਕੁੰਡਾ ਜਿਹੜਾ ਇਹਨੂੰ ਬਿਨਾਂ ਬੁਣੇ ਉਤਾਰ ਲੈਣਾ ਹੈ। ਫਿਰ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣ ਕੇ ਇਹਨਾਂ ਤੋਂ ਇੱਕ ਕੁੰਡਾ ਕਰ ਦੇਣਾ, ਤੇ ਇਹ ਜਿਹੜਾ ਬਿਨਾਂ ਬੁਣੇ ਉਤਾਰਿਆ ਹੋਇਆ ਹੈ ਇਹਨੂੰ ਸਿਲਾਈ ਦੇ ਉੱਪਰੋਂ ਇਸ ਤਰ੍ਹਾਂ ਕਰਕੇ ਇਸ ਕੁੰਡੇ ਦੇ ਉੱਪਰੋਂ ਨੀਚੇ ਸੁੱਟ ਦੇਣਾ ਹੈ। ਫਿਰ ਧਾਗਾ ਪਿੱਛੇ ਕਰਾਂਗੇ, 1, 2 ਤੇ 3, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਧਾਗਾ ਇੱਧਰ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਦੋ ਕੁੰਡੇ ਇਕੱਠੇ ਹੋਣ ਤੇ ਉਲਟੇ, ਫਿਰ ਜਿਹੜਾ ਬਿਨਾਂ ਬੁਣੇ ਉਤਾਰਿਆ ਹੈ ਇਹਨੂੰ ਆਪਾਂ ਇਹ ਵਾਲੇ ਕੁੰਡੇ ਦੇ ਉੱਪਰੋਂ ਨੀਚੇ ਸੁੱਟ ਦੇਣਾ ਹੈ। ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2 ਤੇ 3। ਹੁਣ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਿਹੜਾ ਬਿਨਾਂ ਬੁਣੇ ਉਤਾਰਿਆ ਵਾ ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟਣਾ। ਫਿਰ ਸਾਡੇ ਕੋਲੋਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਹੀ ਰਹਿ ਜਾਏਗਾ, ਫਿਰ ਤਿੰਨ ਕੁੰਡੇ ਸਿੱਧੇ। ਡਿਜ਼ਾਈਨ ਦੀਆਂ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ ਨੇ। ਇਹੀ ਚਾਰ ਸਿਲਾਈਆਂ ਜਿਹੜੀਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ, ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਇਸ ਤਰ੍ਹਾਂ ਦੇ ਨਾਲ ਸਾਡਾ ਡਿਜ਼ਾਈਨ ਜਿਹੜਾ ਇਹ ਬਣਦਾ ਜਾਣਾ ਹੈ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਏਗਾ ਤੇ ਬਹੁਤ ਹੀ ਸੋਹਣਾ ਲੱਗੇਗਾ ਇਹ ਵਾਲਾ ਡਿਜ਼ਾਈਨ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ। ਇਹ ਵੇਖੋ, ਇਹੀ ਡਿਜ਼ਾਈਨ ਜਿਹੜਾ ਅਸੀਂ ਬਣਾਉਂਦੇ ਜਾਣਾ ਹੈ।